ਅੱਜ ਪ੍ਰਧਾਨ ਜੀ ਦੇ ਤੇ ਮੈਂ ਗੱਲ ਹੋਈ ਕਮੇਟੀ ਆਪਣੇ ਜਾ ਰਿਹਾ ਪਿੰਡ ਤੇ ਤੁਸੀਂ ਚਾਹ ਪੀ ਕੇ ਜਾਓ ਤੇ ਪੁਰਾਣਾ ਪਰਿਵਾਰ ਆ। ਔਰ ਸਰਦਾਰ ਪੂਰਨ ਸਿੰਘ ਦਾ ਤੁਹਾਨੂੰ ਪਤਾ ਹੀ, ਉਹਨਾਂ ਦੇ ਟਾਈਮ ਤੋਂ ਤੇ ਵੱਡੇ ਰੰਧਾਵਾ ਸਾਹਿਬ ਨਾਲ ਸਾਡੇ ਬੜੇ ਫੈਮਿਲੀ ਤੋਂ ਔਰ ਜ਼ਿਲ੍ਹਾ ਫਤਿਹਗੜ੍ਹ ਚੂੜੀਆਂ ਤੇ ਬੇਸ਼ੱਕ ਭਾਵੇਂ ਮੈਂ ਇੱਕ ਦਿਨ ਆਇਆ, ਪਰ ਇਹਨਾਂ ਲੋਕਾਂ ਦਾ ਕਰਦਾ ਕਿ ਇਹਨਾਂ ਨੇ ਬੜੀ ਵਧੀਆ ਤਰੀਕੇ ਨਾਲ ਵੋਟਾਂ ਪਾਈਆਂ ਔਰ ਬਹੁਤ ਘੱਟ ਲੀਡਰਾਂ ਨੂੰ ਹੁੰਦਾ ਕਿ ਜਿਹੜੇ ਪੁਰਾਣੇ ਵਰਕਰ ਯਾਦ ਰੱਖਣ, ਤੇ ਵਾਕਈ ਉਹਨਾਂ ਨੇ ਬਹੁਤ ਯਾਦ ਰੱਖਿਆ ਤੇ ਉਹਨਾਂ ਨੂੰ ਆਪਣੇ ਜੀ ਜਾਨ ਨਾਲ ਤੇ ਬਾਜਵਾ ਸਾਹਿਬ ਦਾ ਸਾਰੇ ਵਰਕਰਾਂ ਨੇ ਜਿੰਨਾ ਕੰਮ ਕੀਤਾ, ਸਾਰਿਆਂ ਦੇ ਲਈ।
ਰੰਧਾਵਾ ਸਾਹਿਬ, ਭਗਵੰਤ ਮਾਨ ਵੱਲੋਂ ਮੁੰਸ਼ੀ ਤੋਂ ਲੈ ਕੇ, ਥਾਣੇਦਾਰ ਤੋਂ ਲੈ ਕੇ, ਹਵਾਲਦਾਰ ਤੋਂ ਲੈ ਕੇ ਸਾਰੇ
ਦੇਖੋ, ਜਿਹੜੇ ਬਦਲਾਅ ਦੇ ਵਿੱਚ ਤੁਸੀਂ ਇਹ ਵੀ ਦੇਖੋ ਕਿ ਹੋਰ ਕੀ ਕੀ ਆਉਂਦਾ, ਹਜੇ ਵੇਟ ਕਰੋ, ਬਹੁਤ ਕੁਛ ਹੈ ਚੀਜ਼ਾਂ ਨੇ। ਬਦਲਾਅ ਦੇ ਵਿੱਚ ਇਹ ਵੀ ਕਿਹਾ ਸੀ ਕਿ ਜਿਸ ਥਾਣੇ ਤੋਂ ਕੋਈ ਨਸ਼ਾ ਫੜਿਆ ਜਾਏਗਾ, ਉੱਥੋਂ ਐਸਐਸਪੀ ਨੂੰ ਕੀਤਾ ਜਾਏਗਾ, ਸਸਪੈਂਡ ਕਰ ਦਿੱਤਾ ਜਾਏਗਾ। ਤੇ ਤੁਸੀਂ ਹਰ ਰੋਜ਼ ਇੱਥੋਂ ਮੁੱਖ ਮੰਤਰੀ ਹੁਣ ਇੱਕ ਸਹਾਇਤਾ ਕੇਂਦਰ ਵੀ ਖੋਲ੍ਹ ਦਿੱਤਾ, ਤੇ ਤੁਸੀਂ ਸ਼ਿਕਾਇਤ ਪਾਓਗੇ, ਹਰ ਜ਼ਿਲ੍ਹੇ 'ਚ ਮੁੱਖ ਮੰਤਰੀ ਸਹਾਇਤਾ ਕੇਂਦਰ ਹੋਏਗਾ ਜਾਂ ਕੰਪਲੇਂਟ ਸੈਂਟਰ ਜਾਂ ਜੋ ਵੀ ਹੈ, ਜਦੋਂ ਫਿਰ ਮੇਰੇ ਦਫ਼ਤਰ 'ਚ ਆਏਗੀ, ਉੱਥੋਂ ਫਿਰ ਤੁਹਾਨੂੰ ਕਾਲ ਆਏਗੀ, ਫਿਰ ਉਹ ਕਾਲ ਤੋਂ ਬਾਅਦ ਤੁਹਾਨੂੰ ਦੱਸਿਆ ਜਾਏਗਾ ਕਿੱਥੇ ਜਾਵੇ। ਓਨੇ ਦਿਨ ਤੱਕ ਇਨਸਾਫ ਕਿੱਥੇ ਮਿਲੇਗਾ? ਇਸ ਕਰਕੇ ਪ੍ਰਧਾਨ ਮੁੱਖ ਮੰਤਰੀ ਸਾਹਿਬ ਜਿਹੜੇ ਨੇ ਉਹ ਮੇਰੇ ਖਿਆਲ ਲੋਕਾਂ ਨੂੰ ਉਲਝਾਉਣਾ ਚਾਹੁੰਦੇ ਨੇ ਕਿ 27 ਮਹੀਨਿਆਂ ਦੇ ਵਿੱਚ ਜੋ ਕੁਝ ਕੀਤਾ ਤੇ ਉਹ ਪੰਜਾਬ ਦੇ ਲੋਕਾਂ ਨੂੰ ਪਤਾ। ਔਰ ਜਿਹੜਾ ਇਹ ਮੁੱਖ ਮੰਤਰੀ ਕਹਵੇ ਕਿ ਮੈਂ ਉੱਥੇ ਜਾ ਕੇ ਜਲੰਧਰ ਦੇ ਵਿੱਚ ਆਪਣਾ ਉੱਥੇ ਘਰ ਲੈਣ ਲੱਗਾ, ਉੱਥੋਂ ਮੈਂ ਸਰਕਾਰ ਚਲਾਊਂਗਾ ਤੇ ਬਾਈ ਇਲੈਕਸ਼ਨ ਲੜੂੰਗਾ। ਮੈਂ ਕਹਿਣਾ ਚਾਹੁੰਦਾ ਕਿ ਜੇਕਰ ਉੱਥੇ ਅਨਾਉਂਸ ਹੋ ਗਈ, ਮੁੱਖ ਮੰਤਰੀ ਸਾਹਿਬ ਨਾਲ ਦੇ ਆਫੀਸਰਾਂ ਨੂੰ ਪੁੱਛ ਲਿਆ ਕਰੋ, ਕੋਡ ਆਫ ਕੰਡਕਟ ਲਾਗੂ, ਉੱਥੇ ਤੁਹਾਡੇ ਸਾਈਨ ਨਹੀਂ ਚੱਲਣਗੇ, ਤੁਹਾਨੂੰ ਈਵਨ ਕੋਈ ਐਸਐਚਓ ਵੀ ਮਿਲਣ ਨਹੀਂ ਜਾਏਗਾ ਜਿਹੜਾ ਤੁਸੀਂ ਕਰੋ। ਇਸ ਕਰਕੇ ਮੁੱਖ ਮੰਤਰੀ ਦੀ ਕੁਰਸੀ ਬਹੁਤ ਉੱਚੀ ਹੁੰਦੀ, ਉਹਦਾ ਸਾਨੂੰ ਧਿਆਨ ਰੱਖਣਾ ਚਾਹੀਦਾ, ਉਹਦੀ ਜਿਹੜਾ ਸਟੇਟਸ ਆ ਉਹਨੂੰ ਥੱਲੇ ਨਹੀਂ ਕਰਨਾ ਚਾਹੀਦਾ। ਮੁੱਖ ਮੰਤਰੀ ਦੀ ਰੁਤਬੇ ਨੂੰ, ਜੋ ਮੁੱਖ ਮੰਤਰੀ ਦਾ ਰੁਤਬਾ ਉਹੀ ਰਹੇ।
ਸਰ, ਹੁਣ ਬਾਬਾ ਜੀ ਤੁਹਾਡਾ ਬਿਆਨ ਸੁਖਬੀਰ ਬਾਦਲ ਹੀ ਹੁਣ ਅਕਾਲੀ ਦਲ ਦੇ।
ਦੇਖੋ, ਅੱਜ ਮੈਂ ਇਹ ਕਹਿਣਾ ਕਿ ਜੋ ਅਕਾਲੀ ਦਲ ਦੇ ਹਾਲਾਤ ਬਣ ਗਏ, ਪੰਜਾਬ ਦੇ ਵਿੱਚ ਅਕਾਲੀ ਦਲ ਦਾ ਕਮਜ਼ੋਰ ਹੋਣਾ ਬੜੀਆਂ ਚੀਜ਼ਾਂ ਨੂੰ ਜਿਹੜੀ ਉਹਦੇ 'ਚ ਨੁਕਸਾਨ ਹੋਏਗਾ। ਇੱਕ ਅਕਾਲੀ ਦਲ ਇਹੋ ਜਿਹਾ ਵਾ ਕਿ ਜਿਹਨੇ ਸਿੱਖ ਏਕਤਾ ਵੀ ਕਾਇਮ ਰੱਖੀ। ਅੱਤਵਾਦ ਦੇ ਵਿੱਚ ਹਿੰਦੂ ਸਿੱਖ ਭਾਵੇਂ ਬੇਸ਼ੱਕ ਅਕਾਲੀ ਦਲ ਅੱਤਵਾਦੀ ਦੇ ਭੋਗ ਤੇ ਜਾਂਦਾ ਸੀ, ਪਰ ਇਹਨਾਂ ਨੂੰ ਮੋਡਰੇਟ ਸਮਝਿਆ ਗਿਆ, ਨਾ ਕਿ ਐਂਟੀ ਜਾਂ ਗਰਮ ਖਿਆਲੀ ਵੀ ਸਮਝਿਆ ਗਿਆ। ਉਹ ਪਰ ਬਾਦਲ, ਸੁਖਬੀਰ ਬਾਦਲ ਕੋਲ ਰਿਸੋਰਸ ਵੀ ਹੈਗੇ ਨੇ, ਵੱਡੇ ਬਾਦਲ ਸਾਹਿਬ ਦੇ ਵੀ ਉਹਨਾਂ ਨਾਲ ਰਿਲੇਸ਼ਨ ਨਹੀਂ ਹੈਗੇ, ਪਰ ਸੁਖਬੀਰ ਬਾਦਲ ਨੂੰ ਉਹ ਜੁੰਡਲੀ ਚੋਂ ਨਿਕਲਣਾ ਪਊਗਾ ਅਕਾਲੀ ਦਲ ਤੋਂ ਚਾਹੁੰਦਾ। ਪਰ ਮੇਰਾ ਖਿਆਲ ਹੈ ਕਿ ਉਹ ਜੁੰਡਲੀ ਉਹਨਾਂ ਨੂੰ ਚਾਹੁੰਦਾ ਨੁਕਸਾਨ ਇਹ ਅਕਾਲੀ ਦਲ ਦਾ ਵੀ ਕਰੇਗਾ ਤੇ ਪੰਜਾਬ ਦਾ।
ਸਰ, ਡੇਰਾ ਬਾਬਾ ਨਾਨਕ ਜਿਮਨੀ ਚੋਣ ਆਉਣ ਵਾਲੀ ਆ, ਕਾਂਗਰਸ ਵੱਲੋਂ ਕਿਹੜਾ ਕੈਂਡੀਡੇਟ ਹੋਣਾ?
ਵੇਖੋ ਜੀ, ਅਜੇ ਤੇ ਵਿਚਾਰ ਆਉਣੇ ਆ, ਜਿਹੜਾ ਕੋਈ ਕਰਨਗੇ ਉਹਦੇ ਬਾਅਦ ਵੇਖਾਂਗੇ, ਹੋਰ ਲੜਾਂਗੇ ਤੇ ਜਿੱਤਾਂਗੇ।